ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ ਤੇ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ, ਜਿਹਦੇ ਮਗਰ ਵੱਛੀ ਬੜੀ ਪਿਆਰੀ ਆ, ਤਾਜੀ ਸੂਈ ਆ ਅਜੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਜੀ, ਸੁਣਾਓ।
ਸਭ ਠੀਕ ਠਾਕ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ।
ਹਾਂਜੀ।
ਸ਼ਹਿਰ ਆਪਣਾ ਅਜਨਾਲਾ ਤੇ ਜ਼ਿਲ੍ਹਾ ਵੀਰ ਜੀ ਆਪਣਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7814024427 ਹੈ ਜੀ।
ਠੀਕ ਹੈ।
ਹਾਂਜੀ।
ਤੇ ਅੱਜ ਇੱਕੋ ਹੀ ਆ ਫਿਰ?
ਹਾਂਜੀ ਹਾਂਜੀ ਵੀਰ ਜੀ, ਇੱਕੋ ਇੱਕ ਗੱਭਣ ਹੈਗੀ, ਉਹ ਕੱਲ ਵੇਗੀ।
ਅੱਛਾ।
ਤੇ ਹੁਣ ਇੱਕੋ ਸੂਈ ਰਹਿ ਗਈ ਆਪਣੇ ਕੋਲ।
ਠੀਕ ਹੈ।
ਹਾਂਜੀ।
ਤੇ ਆਹੀ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ ਅੱਜ, ਤਾਜੀ ਸੂਈ ਆ। ਤੇ ਕਰੀ ਹਵਾਨਾ ਥੱਲੇ ਇਹਦਾ ਦੇਖ ਸਕਦੇ ਜੀ ਇਤਨੇ। ਤੇ ਮਗਰ ਵੱਛੀ ਬੜੀ ਪਿਆਰੀ ਆ ਇਹਦੇ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਵੀਰ ਜੀ, ਅੱਜ ਨੂੰ ਚੌਥਾ ਦਿਨ ਹੋ ਗਿਆ ਜੀ ਪ੍ਰੋਪਰ।
ਅੱਛਾ।
ਹਾਂਜੀ, ਚੌਥਾ ਦਿਨ ਜੀ ਅੱਜ ਸੂਈ।
ਠੀਕ ਆ।
ਹਾਂਜੀ।
ਤੇ ਇਹ ਤਾਂ ਬੋਲਾ ਹੀ ਹੋਣਾ ਵਾ?
ਹਾਂਜੀ ਵੀਰ ਜੀ, ਕੋਈ ਬੋਲਾ ਗਿੱਲੇ, ਕੋਈ ਦੁੱਧ ਗਿੱਲੇ, ਪਰ ਤੇ ਬੋਲਾ ਹੀ ਬਣ ਰਿਹਾ ਜੀ।
ਅੱਛਾ।
ਹਾਂਜੀ ਹਾਂਜੀ।
ਕਿੰਨਾ ਕੁ ਆ?
ਵੀਰ ਜੀ, ਕੋਈ 12-13 ਲਾਗੇ ਬੰਨੇ ਜੇ ਹੋਊਗਾ।
ਅੱਛਾ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰੇ ਆਪਾਂ ਲਈਏ ਤੇ ਘਰ ਦੇ ਵਿੱਚੋਂ, ਇਹ ਲਈ ਵੀ ਫਾਰਮ ਦੇ ਵਿੱਚ, ਤੁਸੀਂ ਵੇਖੋ ਵੱਡੀ ਹੈ ਵੈੜ।
ਕੱਦ ਕਾਠ ਪੱਖੋਂ ਤੇ ਪੂਰੀ ਜਵਾਨ ਹੈ।
ਕੱਦ ਬੜਾ ਤੇ ਉਹਨਾਂ ਕੋਲ ਚਲੋ ਖੁੱਲੀਆਂ ਖੱਲੀਆਂ ਰਹਿੰਦੀਆਂ ਸੀ।
ਹਾਂਜੀ।
ਪਹਿਲੇ ਸੂਏ ਹੀ 18 19, 18 19 ਚੋਇਆ ਵਾ।
ਅੱਛਾ।
ਤੇ ਚਲੋ ਜੇ ਕੋਈ ਐਤਕਾਂ ਵੀਰ ਭਰਾ ਚੰਗੀ ਸੇਵਾ ਕਰੂ, ਚਲੋ ਇੰਨਾ ਕੁ ਤੇ ਚਵਾਊਗੀ।
ਠੀਕ ਹੈ।
ਜਿੱਦਾਂ ਗਰਮੀ ਗੁਰਮੀ ਚੱਲ ਇੰਨਾ ਨਾਰਮਲ, ਜੇ ਕੋਈ ਆਹ ਮੌਸਮ ਠੰਡਾ ਹੋ ਗਿਆ ਫਿਰ ਤਾਂ ਵੱਧ ਵੀ ਚਵਾ ਸਕਦੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ, ਚੰਗੇ ਗੈਪ ਤੇ ਜਿਹੜਾ ਥਣ ਹੈ, ਦੂਰ ਦੂਰ ਜਿਹੜਾ ਥਣ ਲੱਗਾ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ।
ਜਰਸੀ ਦੇ ਵਿੱਚ ਵੱਡੀ ਜਰਸੀ ਹੈ।
ਤੇ ਖੋਲੋ ਹਾਂ, ਤੋਰੀਏ ਕਰੀ ਨੂੰ।
ਜਦੋਂ ਇੰਨੀਆਂ ਖੁੱਲੀਆਂ ਤੇ ਖਲਿਆਰੇ ਨਾਲ ਤੇ ਆਪ ਤੁਰਦੀ ਬੜੀ ਔਖੀ ਹੈ।
ਠੀਕ ਹੈ।
ਹਾਂਜੀ।
ਤੇ ਖੁੱਲੀ ਰਹਿੰਦੀ ਸੀ ਵਿੱਦਿਆ ਨੇ ਕਹਿੰਦੇ ਕਿ ਜਿੱਥੋਂ ਆਈ ਹੈ।
ਖੁੱਲੀਆਂ ਆਪਣੀ ਮਰਜ਼ੀ ਨਾਲ ਤੁਰਦੀ, ਇਸ ਤਰ੍ਹਾਂ ਖੁੱਲੀ ਹੈ ਤੇ ਫਿਰ
ਠੀਕ ਹੈ।
ਹੋਰ ਤਰ੍ਹਾਂ ਕਰਦੀ।
ਬਾਕੀ ਇਹ ਆ ਵੀ ਫਿਕਸ ਜਿਹਾ ਹਵਾਨਾ ਵਾ ਥੱਲੇ।
ਉੱਥੇ ਖੁੱਲੀਆਂ ਆਪਣੀ ਮਰਜ਼ੀ ਨਾਲ ਤੁਰੀਆਂ ਫਿਰਦੀਆਂ। ਹੈਗੀ ਠੰਡੀ ਧੀਰੀ ਹੈ, ਭਾਵੇਂ ਬੱਚੇ ਬੱਚੇ ਦੀ ਪਰਵਾਹ ਨਹੀਂ।
ਠੀਕ ਹੈ, ਚਲੋ ਲੈ ਜਾ ਫਿਰ। ਇਹਨੇ ਆਪੇ ਜਿਹੜਾ ਵੱਛੀ ਕੋਲ ਚਲ ਜਾਣਾ ਆਪਣੀ ਕੋਲ। ਤੇ ਬਾਕੀ ਥੱਲਿਓਂ ਜਿੰਨੀ ਵੀ ਆ ਪੂਰੀ ਸਫਾਈ 'ਚ ਆ ਜਿਹੜੀ।
ਇੱਧਰ ਵੀ ਵੀਰ ਜੀ ਠੰਡੀ ਧੀਰੀ ਹੈ, ਭਾਵੇਂ ਬੱਚੇ ਬੱਚੇ ਦੀ ਕੋਈ ਪਰਵਾਹ ਨਹੀਂ।
ਠੀਕ ਹੈ। ਅਗਲੇ ਥਣਾਂ ਦਾ ਚਵਾ ਦੇਖ ਸਕਦੇ ਆਪਾਂ, ਬਿਲਕੁਲ ਸਾਫ਼ ਚਵਾ ਵਾ ਜਿਹੜਾ।
ਪੋਲੀ ਤੇ ਮੋਟੀ ਘਰ।
ਤੇ ਆ ਪਿਛਲੇ ਥਣਾਂ ਦਾ ਵੀ ਚਵਾ ਆਪਾਂ ਦੇਖ ਸਕਦੇ ਹਾਂ। ਠੀਕ ਹੈ ਜੀ।
ਤੇ ਮਗਰ ਵੱਛੀ ਵੀ ਚੰਗੇ ਟੀਕੇ ਦੀ ਆ ਤੇ ਨਾੜੂ ਵੀ ਜਿਹੜਾ ਨਾਲ ਤਾਜ਼ਾ ਹੀ ਆ ਜਿਹੜਾ ਬਿਲਕੁਲ।
ਬੱਚੇ ਦੀ ਵੀ ਨਹੀਂ ਹੋਇਆ।
ਤੇ ਕਿੰਨਾ ਕੁ ਫਿਰ ਰੱਖੀਏ ਮੁੱਲ ਇਹਦਾ ਆਪਾਂ?
ਮੁੱਲ ਵੀ ਜੀ ਜਿੱਡੀ ਤਗੜੀ ਵੈੜ ਆ।
ਹਾਂਜੀ, ਕੱਦ ਕਾਠ ਪੱਖੋਂ ਤੇ ਚਲੋ ਪੂਰੀ ਜਵਾਨ ਆ, ਜਿੱਡੀ ਹੋਣੀ ਚਾਹੀਦੀ ਆ।
ਪੂਰੀ ਪੂਰੀ ਇਹ ਪੂਰੀ ਜਰਾ ਤੇ ਉਹਨਾਂ ਨੇ ਸਾਂਭੀ ਸੁੰਭੀ ਹੁੰਦੀ ਤੇ ਫੇਰ ਤੇ ਭਾਵੇਂ ਜਿੱਥੇ ਮਰਜ਼ੀ ਭਾਵੇਂ ਵੇਚ ਦਿੰਦੇ, ਭਾਵੇਂ 70 75 ਦੀ ਮੁੱਲ ਕਰੀ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਹੁਣ ਵੀਰ ਜੀ ਦਾ ਜਾਇਜ਼ ਹੈ ਬਿਲਕੁਲ ਮੁੱਲ ਇਹਦਾ 50,000 ਰੁਪਈਆ।
50,000 ਆ।
ਹਾਂਜੀ, 50,000 ਦੇ ਵਿੱਚ ਅਸੀਂ 2000 ਮਾਨਤਾਨ ਕਰ ਦਾਂਗੇ, 48,000 ਦੀ ਦੇ ਦਾਂਗੇ।
ਅੱਛਾ, 48,000 ਦੀ ਦੇ ਦੋਗੇ।
ਹਾਂਜੀ ਹਾਂਜੀ ਵੀਰ ਜੀ, ਚਲੋ ਆਪਾਂ ਨੂੰ ਭਾਵਨਾ ਮਿਲੀ, ਆਪਾਂ ਭਾਵਨਾ ਪਾਤੀ। ਜੇ 55 55 ਮਿਲਦੀ ਤੇ ਫਿਰ ਆਪੇ ਮੁੱਲ ਵੱਧ ਹੋ ਜਾਣਾ ਹੈ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਿਹੜੀ ਵੀਰ ਜੀ ਆਪਾਂ ਹਾਂ ਨਾ ਜਿਹੜੀ ਜੱਸ ਨੂੰ ਦੇਣੀ ਹੈ ਨਾ, ਵੀਰ ਭਰਾ ਉਹੀ ਫੋਨ ਲਾਓ ਜਿਹਨੂੰ ਚੰਗੀ ਲੱਗੇ, 45,000 ਦੀ ਦੇਣੀ ਹੈ।
ਬਾਕੀ ਚਲੋ ਫਿਰ ਵੀ ਕੋਈ ਫੋਨ ਲਾਵੇ। ਹਾਂਜੀ। ਅੱਛਾ, 45,000 ਦੀ ਜੈਸ ਨੋਈ।
45 ਤੇ ਆਪਾਂ ਜੱਸ ਨੂੰ ਦੇਣੀ ਹੈ, ਉਹੀ ਵੀਰ ਮੈਨੂੰ ਫੋਨ ਕਰੇ ਵੀ ਜਿਹਨੂੰ ਚੰਗੀ ਲੱਗਦੀ ਹੈ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਕੋਈ ਐਵੇਂ ਕੋਈ ਨਾ ਕੋਈ ਮੇਰਾ ਟਾਈਮ ਬਰਬਾਦ ਕਰੇ, ਨਾ ਕੋਈ ਆਪਣਾ ਕਰੇ।
ਆਹੋ ਚਲੋ ਉਹ ਤੇ ਜਿੱਥੇ ਹੁਣ ਦੱਸ ਹੀ ਦਿੱਤਾ ਵੀ ਇੱਥੇ ਹੀ ਹੋਣੀ ਆ।
ਹਾਂਜੀ ਹਾਂਜੀ, ਮੈਂ ਦੱਸ ਹੀ ਦਿੱਤਾ ਵੀ ਇਹ ਫਿਕਸ ਰੇਟ ਹੀ ਆ, 45 ਤੇ ਆਪਾਂ ਜੱਸ ਨੂੰ ਦੇਣੀ ਹੈ, ਇਹਦੇ ਵਿੱਚ ਛੋਟ ਕਰਾਂਗੇ ਜੇ ਕੋਈ ਵੀਰ ਭਰਾ ਹੋਊਗਾ।
ਠੀਕ ਹੈ, ਠੀਕ ਹੈ ਜੀ। ਬਾਕੀ ਇਹ ਆ ਵੀ ਤਾਜੀ ਸੂਈ ਆ, ਕੋਈ ਇੱਥੋਂ ਹੀ ਆਪਣੀ ਤਸੱਲੀ ਕਰਕੇ ਵੇਚ ਚਾ।
ਹਾਂਜੀ ਵੀਰ, ਅੱਜ ਚੌਥਾ ਦਿਨ ਜੇ ਪ੍ਰੋਪਰ ਸੂਈ ਨੂੰ, ਤੇ ਇੱਥੋਂ ਮੇਰੇ ਕੋਲ ਵੀਰ ਕੋਈ ਦੋ ਟਾਈਮ ਕੋਈ ਤਿੰਨ ਟਾਈਮ ਚਵਾ ਕਰੇ, ਕਿਉਂਕਿ ਵੀਰ ਜੀ ਗਰਮੀ ਦਾ ਮੌਸਮ ਆ, ਇੱਥੋਂ ਮੇਰੇ ਕੋਲ ਦੋ ਟਾਈਮ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਇੱਥੋਂ ਹੀ ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।